ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ, ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਬਣੇ ਰਹੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸੋ ਅੱਜ ਵਾਲੀ ਜਿਹੜੀ ਹੈਗੀ ਵੀਡੀਓ ਜੀ, ਸਾਰੇ ਹੀ ਸਰਕਾਰੀ ਕਰਮਚਾਰੀਆਂ ਲਈ ਹੈ ਤੇ ਉਹਨਾਂ ਦੀ ਪੇ ਪ੍ਰੋਟੈਕਸ਼ਨ ਨੂੰ ਲੈ ਕੇ ਇੱਕ ਵੱਡੀ ਅਪਡੇਟ ਜਿਹੜੀ ਵਿੱਤ ਵਿਭਾਗ ਵੱਲੋਂ ਜਾਰੀ ਹੋਈ ਹੈ। ਸਾਰੇ ਹੀ ਡਿਪਟੀ ਕਮਿਸ਼ਨਰ ਨੂੰ ਜਿਹੜੇ ਆਦੇਸ਼ ਹੋ ਚੁੱਕੇ ਆ ਪੰਜਾਬ ਦੇ, ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ, ਕਿੰਨਾਂ ਦੀ ਪੇ ਪ੍ਰੋਟੈਕਟ ਹੋਊਗੀ, ਕਿੰਨਾਂ ਦੀ ਨਹੀਂ ਹੋਊਗੀ, ਠੀਕ ਹੈ ਜੀ, ਕਿਸ ਤਰ੍ਹਾਂ ਜਿਹੜੀ ਪੇ ਪ੍ਰੋਟੈਕਟ ਕੀਤੀ ਜਾਂਦੀ ਹੈ ਜਾਂ ਹੋਊਗੀ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਸਮੂਹ ਡਿਪਟੀ ਕਮਿਸ਼ਨਰ ਨੂੰ ਪੰਜਾਬ ਰਾਜ ਦੇ ਨੂੰ ਸਾਰਿਆਂ ਨੂੰ ਇਹ ਜਿਹੜੀ ਹਦਾਇਤ ਜਾਰੀ ਕਰ ਦਿੱਤੀ ਹੈ ਵਿੱਤ ਵਿਭਾਗ ਵੱਲੋਂ, ਪੰਜਾਬ ਸਰਕਾਰ ਦੇ ਸਰਕਾਰੀ ਵਿਭਾਗਾਂ ਤੇ ਬੋਰਡ, ਕਾਰਪੋਰੇਸ਼ਨ ਆਦਿ ਵਿੱਚ ਨਿਯੁਕਤੀ ਲਈ ਉਪਰੋਕਤ ਉਮਰ ਨੂੰ ਪੈਮਾਨਿਆਂ ਨੂੰ ਸੋਧਣ ਲਈ ਸਪਸ਼ਟੀਕਰਨ ਜਿਹੜਾ ਦਿੱਤਾ ਗਿਆ, ਠੀਕ ਹੈ ਜੀ, ਕਿ ਤੁਹਾਡੀ ਜਿਹੜੀ ਪੇ ਪ੍ਰੋਟੈਕਟ ਹੈ ਉਹ ਕਿਸ ਤਰ੍ਹਾਂ ਦੀ ਜਿਹੜੀ ਹੋਊਗੀ। ਸੋ ਕੀ ਹੈ ਜੀ, ਮੈਨੂੰ ਉਪਰੋਕਤ ਵਿਸ਼ੇ ਦੇ ਲਿਖਣ 'ਚ ਹਦਾਇਤ ਹੋਈ ਕਿ ਵਿੱਤ ਵਿਭਾਗ ਵੱਲੋਂ ਹਦਾਇਤਾਂ ਸਾਰੀ ਡਿਟੇਲ ਦੇ ਵਿੱਚ ਚਲੋ ਬਾਅਦ 'ਚ ਪੜ੍ਹ ਲਿਓ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ। ਮੈਂ ਤੁਹਾਨੂੰ ਬਿਲਕੁਲ ਜਿਵੇਂ ਕਹਿੰਦੇ ਮੁੱਦੇ ਦੀ ਗੱਲ ਕਰਦੇ ਹਾਂ, ਠੀਕ ਹੈ ਜੀ। ਸੋ ਉਹਨਾਂ ਦੀਆਂ ਸੇਵਾਵਾਂ ਦੇ ਅਕੋਰਡਿੰਗ ਜਿਹੜਾ ਇੱਕ ਫੈਸਲਾ ਸਾਹਮਣੇ ਆਇਆ, ਉਹ ਫੈਸਲਾ ਕੀ ਕੀਤਾ ਗਿਆ ਜੀ ਕਿ ਬੋਰਡ, ਕਾਰਪੋਰੇਸ਼ਨ ਆਦਿ ਦੇ ਕਰਮਚਾਰੀਆਂ ਦੇ ਪੰਜਾਬ ਸਰਕਾਰ ਵਿੱਚ ਨਿਯੁਕਤ ਹੋਣ ਵਾਲੇ ਕਰਮਚਾਰੀਆਂ ਦੀ ਤਨਖਾਹ ਪ੍ਰੋਟੈਕਟ ਨਹੀਂ ਕੀਤੀ ਜਾਊਗੀ, ਠੀਕ ਹੈ ਜੀ। ਇਹ ਧਿਆਨ ਨਾਲ ਸੁਣ ਲੈਣ ਜਿਹੜੇ ਮੇਰੇ ਭੈਣ ਭਰਾ ਕਰਮਚਾਰੀ ਨੇ, ਠੀਕ ਹੈ ਜੀ, ਖਾਸ ਕਰ ਕੋਈ ਵੀ ਕਰਮਚਾਰੀ ਹੈ। ਕੀ ਹੈ ਜੀ, ਜਿਹੜੇ ਬੋਰਡ ਅਤੇ ਕਾਰਪੋਰੇਸ਼ਨ ਆਦਿ ਦੇ ਕਰਮਚਾਰੀਆਂ ਦੇ ਪੰਜਾਬ ਸਰਕਾਰ ਵਿੱਚ ਨਿਯੁਕਤ ਹੋਣ ਵਾਲੇ ਕਰਮਚਾਰੀਆਂ ਦੀ ਤਨਖਾਹ ਪ੍ਰੋਟੈਕਟ ਨਹੀਂ ਕੀਤੀ ਜਾਵੇਗੀ। ਜੇਕਰ ਕਿਸੇ ਕਰਮਚਾਰੀ ਵੱਲੋਂ ਬੋਰਡ, ਕਾਰਪੋਰੇਸ਼ਨ, ਲੋਕ ਖੇਤਰੀ ਅਦਾਰੇ ਆਦਿ ਤੋਂ ਕਿਸੇ ਹੋਰ ਬੋਰਡ, ਕਾਰਪੋਰੇਸ਼ਨਾਂ ਲਈ ਲੋਕ ਖੇਤਰੀ ਅਦਾਰੇ ਆਦਿ ਵਿੱਚ ਜੁਆਇਨ ਕੀਤਾ ਜਾਂਦਾ ਹੈ ਜਾਂ ਸਰਕਾਰੀ ਵਿਭਾਗਾਂ ਤੋਂ ਕਿਸੇ ਹੋਰ ਬੋਰਡ, ਕਾਰਪੋਰੇਸ਼ਨ, ਲੋਕ ਖੇਤਰੀ ਅਦਾਰੇ ਆਦਿ ਵਿੱਚ ਜੁਆਇਨ ਕੀਤਾ ਜਾਂਦਾ ਹੈ, ਇਸ ਸੰਬੰਧੀ ਵੱਖ-ਵੱਖ ਵਿਭਾਗਾਂ ਤੇ ਬੋਰਡ, ਕਾਰਪੋਰੇਸ਼ਨਾਂ, ਲੋਕ ਖੇਤਰੀ ਅਦਾਰੇ ਵੱਲੋਂ ਪ੍ਰੋਟੈਕਸ਼ਨ ਸੰਬੰਧੀ ਸਪਸ਼ਟੀਕਰਨ ਮੰਗਿਆ ਜਾ ਰਿਹਾ। ਸੋ ਇਸ ਸੰਬੰਧੀ ਵਿੱਤ ਵਿਭਾਗ ਵੱਲੋਂ ਸਰਕਾਰ ਦੇ ਹੇਠ ਲਿਖੇ ਅਨੁਸਾਰ ਸਪਸ਼ਟੀਕਰਨ ਦਾ ਫੈਸਲਾ ਜਿਹੜਾ ਲੈਤਾ ਗਿਆ। ਤਾਂ ਕੀ ਫੈਸਲਾ ਲੈਤਾ ਜੀ ਵਿਭਾਗ ਨੇ? ਇੱਕ ਬੋਰਡ, ਕਾਰਪੋਰੇਸ਼ਨ, ਲੋਕ ਖੇਤਰੀ ਅਦਾਰੇ ਆਦਿ ਦੇ ਟੈਕਨੀਕਲ ਰੈਜੀਗਨੇਸ਼ਨ ਦੇ ਥਰੂ ਪ੍ਰੋਪਰ ਚੈਨਲ ਕਿਸੇ ਬੋਰਡ, ਕਾਰਪੋਰੇਸ਼ਨ, ਲੋਕ ਖੇਤਰੀ ਅਦਾਰੇ ਆਦਿ ਵਿੱਚ ਬਤੌਰ ਨਵੀਂ ਨਿਯੁਕਤੀ ਜੁਆਇਨ ਕਰਨ ਤੇ ਕਰਮਚਾਰੀਆਂ ਵੱਲੋਂ ਪਹਿਲਾਂ ਪ੍ਰਾਪਤ ਕੀਤੀ ਜਾ ਰਹੀ ਤਨਖਾਹ ਪ੍ਰੋਟੈਕਟ ਨਹੀਂ ਕੀਤੀ ਜਾਵੇਗੀ ਜੀ, ਠੀਕ ਹੈ ਜੀ। ਧਿਆਨ ਨਾਲ ਸੁਣ ਲੈਣ, ਇੱਥੇ ਆ ਕੇ ਜਿਹੜਾ ਜਿਵੇਂ ਕਹਿ ਦਈਏ ਆਪਾਂ ਨਿਚੋੜ ਬਣਦਾ ਹੈ ਪੂਰੀ ਆਪਣੀ ਵੀਡੀਓ ਦਾ, ਕਿ ਜਿਹੜੀ ਨਵੀਂ ਨਿਯੁਕਤੀ ਹੋਈ ਹੈ, ਠੀਕ ਹੈ ਜੀ, ਕਰਮਚਾਰੀ ਵੱਲੋਂ ਪਹਿਲਾਂ ਪ੍ਰਾਪਤ ਕੀਤੀ ਜਾ ਰਹੀ ਤਨਖਾਹ ਪ੍ਰੋਟੈਕਟ ਨਹੀਂ ਕੀਤੀ ਜਾਵੇਗੀ, ਪਰੰਤੂ ਜੇਕਰ ਉਸ ਅਦਾਰੇ ਵਿੱਚ ਜਿਸ ਵਿੱਚ ਕਰਮਚਾਰੀ ਬਾਅਦ ਵਿੱਚ ਨਿਯੁਕਤ ਹੁੰਦਾ ਹੈ ਦੇ ਨਿਯਮਾਂ ਵਿੱਚ ਅਜਿਹਾ ਭਾਵ ਪੇ ਪ੍ਰੋਟੈਕਸ਼ਨ ਦਾ ਪਹਿਲਾਂ ਹੀ ਕੋਈ ਉਪਬੰਧ ਹੋਵੇ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ, ਠੀਕ ਹੈ ਜੀ। ਤਾਂ ਭਾਵ ਕਹਿਣ ਦਾ ਮਤਲਬ ਜੇ ਕੋਈ ਕਰਮਚਾਰੀ ਕਿਸੇ ਨਵੀਂ ਨਿਯੁਕਤੀ 'ਤੇ ਆਉਂਦਾ ਹੈ ਪਰ ਉਸ ਤੋਂ ਪਹਿਲਾਂ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜੋਬ ਕਰਦਾ, ਠੀਕ ਹੈ ਜੀ, ਸਾ ਨਵੀਂ ਨਿਯੁਕਤੀ ਦੇ ਉੱਪਰ ਜਿਹੜੀ ਪੇ ਪ੍ਰੋਟੈਕਸ਼ਨ ਆ ਉਹ ਨਹੀਂ ਹੋਊਗੀ, ਠੀਕ ਹੈ ਜੀ।
ਪਰ ਪੇ ਪ੍ਰੋਟੈਕਸ਼ਨ ਹੋਊਗੀ ਕਦੋਂ? ਜੇਕਰ ਉਸ ਨਵੀਂ ਨਿਯੁਕਤੀ ਦੇ ਜਿਹੜੇ ਜਿਵੇਂ ਕਹਿੰਦੇ ਵੀ ਪੈਰਾਮੀਟਰਸ ਨੇ ਜਾਂ ਫੰਡਾਮੈਂਟਲਸ ਨੇ, ਉਹਦੇ ਵਿੱਚ ਜੇਕਰ ਇਹ ਮੈਂਸ਼ਨ ਕੀਤਾ ਹੋਇਆ ਕਿ ਇਸ ਕਰਮਚਾਰੀ ਨੂੰ ਜਿਹੜੀ ਹੈਗੀ ਉਹਦੀ ਪੇ ਪ੍ਰੋਟੈਕਟ ਕਰਨ ਦਾ ਹੱਕ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਪ੍ਰਮੋਸ਼ਨ ਹੁੰਦੀ ਹੈ ਜਾਂ ਕੋਈ ਡਾਇਰੈਕਟ ਭਰਤੀ ਦੇ ਵਿੱਚ ਆਉਂਦਾ, ਤਾਂ ਜਿਹੜੇ ਡਾਇਰੈਕਟ ਭਰਤੀ ਦੇ ਵਿੱਚ ਆਉਂਦੇ ਆ, ਜੇਕਰ ਉਹ ਪਹਿਲਾਂ ਕਿਸੇ ਜੋਬ ਦੇ ਉੱਪਰ ਹੈ ਤਾਂ ਉਹਨਾਂ ਦਾ ਜਿਹੜਾ ਸਮਾਂ ਉਹਨਾਂ ਨੇ ਗੁਜ਼ਾਰਿਆ, ਠੀਕ ਹੈ ਜੀ, ਡਿਊਟੀ ਕੀਤੀ ਹੈ, ਉਹ ਕੱਟੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਨਵੀਂ ਨਿਯੁਕਤੀ 'ਤੇ ਤਾਇਨਾਤੀ ਹੋ ਜਾਂਦੀ ਹੈ। ਪਰ ਜੇਕਰ ਕਿਸੇ ਤਰ੍ਹਾਂ ਦੀ ਕਿਸੇ ਪ੍ਰਮੋਸ਼ਨ ਹੁੰਦੀ ਹੈ, ਠੀਕ ਹੈ ਜੀ, ਉਹਨੂੰ ਆਪ ਦਾ ਪ੍ਰੋਬੇਸ਼ਨ ਕਲੀਅਰ ਹੋ ਚੁੱਕਿਆ, ਤਾਂ ਉਸ ਤੋਂ ਬਾਅਦ ਉਹਨਾਂ ਦੀ ਪੇ ਪ੍ਰੋਟੈਕਟ ਹੋ ਜਾਂਦੀ ਹੈ। ਤਾਂ ਇਸੇ ਸੰਬੰਧ ਵਿੱਚ ਜਿਹੜਾ ਇੱਕ ਪੱਤਰ ਜਾਰੀ ਹੋਇਆ ਕਿ ਜਿਹੜੇ ਨਵੀਂ ਨਿਯੁਕਤੀ ਵਾਲੇ ਕਰਮਚਾਰੀ ਆਉਂਦੇ ਆ, ਉਹਨਾਂ ਦਾ ਪ੍ਰੋਬੇਸ਼ਨ ਕਲੀਅਰ ਨਹੀਂ ਹੋਇਆ, ਠੀਕ ਹੈ ਜੀ, ਤਾਂ ਪਿਛਲੇ ਉਪਬੰਧ ਦੇ ਵਿੱਚ ਵੀ ਜੇਕਰ ਉਹਨਾਂ ਨੂੰ ਇਸੇ ਤਰ੍ਹਾਂ ਦੀ ਕੋਈ ਮਤਲਬ ਪੇ ਪ੍ਰੋਟੈਕਟ ਬਾਰੇ ਹਦਾਇਤ ਨਹੀਂ ਕੀਤੀ ਗਈ, ਤਾਂ ਕਿਸੇ ਵੀ ਕਰਮਚਾਰੀ ਦੀ ਪੇ ਪ੍ਰੋਟੈਕਟ ਨਹੀਂ ਹੋਵੇਗੀ। ਇਹ ਵਿੱਤ ਵਿਭਾਗ ਵੱਲੋਂ ਜਿਹੜਾ ਪੱਤਰ ਜਾਰੀ ਹੋ ਚੁੱਕਿਆ ਜੀ। ਪਰ ਜੇਕਰ ਨਵੀਂ ਨਿਯੁਕਤੀ ਦੇ ਉਹਦੇ ਵਿੱਚ ਲਿਖਿਆ ਗਿਆ ਕਿ ਜਿਹੜੀ ਪੁਰਾਣੀ ਨਿਯੁਕਤੀ ਹੈ, ਠੀਕ ਹੈ ਜੀ, ਉਹਦੇ ਵਿੱਚ ਜੇਕਰ ਤੁਹਾਡੀ ਪੇ ਪ੍ਰੋਟੈਕਸ਼ਨ ਬਾਰੇ ਕੋਈ ਹਦਾਇਤ ਕੀਤੀ ਗਈ ਹੈ, ਤਾਂ ਤੁਹਾਡੀ ਪਿਛਲੀ ਵੀ ਜਿਹੜੀ ਪੇ ਪ੍ਰੋਟੈਕਟ ਹੋਊਗੀ ਤਾਂ ਉਹਦਾ ਬਕਾਇਆ ਜਾਂ ਉਹ ਪੇਮੈਂਟ ਤੁਹਾਨੂੰ ਮਿਲੂਗੀ। ਅਦਰਵਾਈਜ਼ ਨਵੀਂ ਨਿਯੁਕਤੀ ਵਾਸਤੇ ਜਿਹੜੀ ਪੇ ਪ੍ਰੋਟੈਕਸ਼ਨ ਉਹ ਅਵੇਲੇਬਲ ਨਹੀਂ ਹੈ। ਸੋ ਜਿਹੜੇ ਨਵੀਂ ਨਿਯੁਕਤੀ ਵਿੱਚ ਆ ਰਹੇ ਹੈ, ਠੀਕ ਹੈ ਜੀ, ਇੱਕ ਜਗ੍ਹਾ ਤੋਂ ਛੱਡ ਕੇ ਦੂਸਰੀ ਜਗ੍ਹਾ ਜਾ ਰਹੇ ਹੈ ਜਾਂ ਇੱਕ ਨੌਕਰੀ ਤੋਂ ਦੂਸਰੀ ਜਗ੍ਹਾ ਨੌਕਰੀ ਜੁਆਇਨ ਕਰ ਰਹੇ ਹੈ, ਤਾਂ ਉਹਨਾਂ ਵਾਸਤੇ ਇਹ ਵੀਡੀਓ ਸਮਝਣ ਵਾਲੀ ਹੈ ਕਿ ਕੀ ਜਿਹੜਾ ਤੁਹਾਨੂੰ ਆਫਰ ਲੈਟਰ ਮਿਲਿਆ ਜਾਂ ਤੁਹਾਨੂੰ ਕੋਈ ਲੈਟਰ ਦਿੱਤਾ ਗਿਆ, ਕਿ ਉਹਦੇ ਵਿੱਚ ਬਕਾਇਦਾ ਇਹ ਜਿਹੜੀ ਪੇ ਪ੍ਰੋਟੈਕਸ਼ਨ ਬਾਰੇ ਲਿਖਿਆ ਗਿਆ ਜਾਂ ਨਹੀਂ ਲਿਖਿਆ ਗਿਆ, ਠੀਕ ਹੈ ਜੀ, ਉਹ ਪੜ੍ਹ ਲਿਆ ਜਾਵੇ, ਕਿਉਂਕਿ ਉਸ ਤੋਂ ਬਾਅਦ ਤੁਸੀਂ ਕਲੇਮ ਕਰੋ, ਠੀਕ ਹੈ ਜੀ। ਇਸ ਕਰਕੇ ਪਹਿਲਾਂ ਹੀ ਉਹ ਇੱਕ ਵਾਰੀ ਚੈੱਕ ਕਰ ਲਿਆ ਜਾਵੇ। ਇਸ ਤਰ੍ਹਾਂ ਹੀ ਸਰਕਾਰੀ ਵਿਭਾਗਾਂ ਤੋਂ ਟੈਕਨੀਕਲ ਐਜੂਕੇਸ਼ਨ ਕਰਮਚਾਰੀ ਵੱਲੋਂ ਥਰੂ ਹੋਰ ਬੋਰਡ ਕਾਰਪੋਰੇਸ਼ਨ ਲੋਕ ਹਿੱਤ, ਠੀਕ, ਉਹਦੇ ਨਾਲ ਹੀ ਜਿਹੜਾ ਕਿ ਪਰੰਤੂ ਜੇਕਰ ਉਸ ਅਦਾਰੇ ਵਿੱਚ ਕਰਮਚਾਰੀ ਬਾਅਦ ਵਿੱਚ ਨਿਯੁਕਤ ਹੁੰਦਾ ਹੈ ਦੇ ਨਿਯਮਾਂ 'ਚ ਅਜਿਹਾ ਭਾਵ ਪ੍ਰੋਟੈਕਸ਼ਨ ਦਾ ਪਹਿਲਾਂ ਕੋਈ ਉਪਬੰਧ ਹੋਵੇ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ, ਠੀਕ ਹੈ ਜੀ। ਤਾਂ ਅਦਰਵਾਈਜ਼ ਕੀ ਹੈ, ਇਹ ਹੁਕਮ ਵਿੱਤੀ ਮਿਤੀ ਇਕੱਤੀ ਇੱਕ ਦੋ ਹਜ਼ਾਰ ਸੋਲਾਂ ਤੋਂ ਲਾਗੂ ਹੋਣਗੇ। ਭਾਵ ਸੋਲਾਂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਭਰਤੀਆਂ ਹੋਈਆਂ ਨੇ, ਉਹਨਾਂ ਸਾਰਿਆਂ 'ਤੇ ਹੀ ਇਹ ਜਿਹੜਾ ਉਪਬੰਧ ਹੈ ਉਹ ਲਾਗੂ ਹੁੰਦਾ ਜੀ। ਕਿਰਪਾ ਕਰਕੇ ਆਪਣੇ ਆਫਰ ਲੈਟਰ ਦੇ ਉੱਪਰ ਜਿਹੜਾ ਇਹ ਨਵੀਂ ਨਿਯੁਕਤੀ ਦੇ ਅਕੋਰਡਿੰਗ ਇਹ ਚੈੱਕ ਕਰ ਲਿਆ ਜਾਵੇ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।